ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕਾ ਹੈ ਉਰਜਾ ਫਰਜਾ ਕਟ ਮਰੇ ਕਬਹੂ ਨਾ ਛੜੇ ਕੇ ਹੱਕ ਅਤੇ ਸੱਚ ਲਈ ਲੜਨ ਵਾਲੇ ਸੂਰਮਿਆਂ ਦੇ ਘਰੇ ਮੈਂ ਬੈਠਾ ਨਵਦੀਪ ਸਾਡਾ వాటర్ ਕੈਨਨ ਵਾਲਾ ਜਿਹਦੇ ਚ ਭਗਤ ਸਿੰਘ ਦੀ ਸਾਨੂੰ ਚਲਕ ਪੈਂਦੀ ਹੈ ਜਿਨ੍ਹਾਂ ਨੇ ਕਿਸਾਨੀ ਲਈ ਆਪਣੀ ਜਾਨ ਤੱਕ दात ਲਾਤੀ 2 ਮਹੀਨੇ ਤੋਂ ਜਿਨ੍ਹਾਂ ਨੂੰ ਸਰਕਾਰਾਂ ਨੇ ਜੇਲ੍ਹ ਦੇ ਵਿੱਚ ਪਾ ਕੇ ਰੱਖਿਆ ਹੋਇਆ ਮੈਂ ਉਸ ਪਰਿਵਾਰ ਦੇ ਵਿੱਚ ਬੈਠਾ ਇਹ ਉਹ ਕੁੱਖ ਹੈ ਜਿਨੇ ਉਹਨਾਂ ਨੂੰ ਸੁਰਮੇ ਨੂੰ ਜਨਮ ਦਿੱਤਾ ਹੈ ਆਂਟੀ ਜੀ ਉਹਨਾਂ ਦੇ ਘਰੇ ਬੈਠਾ ਨਰਦੀਪ ਉਹਨਾਂ ਦੇ ਇੱਧਰ ਉਹਨਾਂ ਦੇ ਫਾਦਰ ਸਾਹਿਬ ਜੈ ਸਿੰਘ ਜਲਵੇੜਾ ਜੀ ਜਲਵੇੜੇ ਪਿੰਡ ਦੇ ਵਿੱਚ ਆਪਾਂ ਬਾਲੇਵਿੰਦਰ ਬੈਠੇ ਆ ਤੇ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਔਰ ਆਪਾਂ ਸਪੋਰਟ ਕਰਨ ਆਏ ਆ ਕਿਉਂਕਿ ਨਰਦੀਪ ਵੀਰਾ ਜੇਲ੍ਹ ਦੇ ਵਿੱਚ ਹੈ ਉਹਨਾਂ ਨੂੰ ਛਡਾਉਣ ਦੇ ਲਈ 17 ਅਤੇ 18 ਤਰੀਕ ਨੂੰ ਅੰਬਾਲੇ ਦੀ ਅਨਾਜ ਮੰਡੀ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਹੈ ਸਾਰੇ ਭੂਮਮਾ ਕੇ ਪਹੁੰਚੋ ਔਰ ਸਭ ਤੋਂ ਵੱਡੀ ਗੱਲ ਹੈ ਇਹਨਾਂ ਦੇ ਹੌਂਸਲੇ ਬੁਲੰਦ ਹੈ ਚੜ੍ਹਦੀ ਕਲਾ 'ਚ ਨੇ ਬੜੀ ਖੁਸ਼ੀ ਹੱਥੇ ਹੋ ਰਹੀ ਆ ਆਪਾਂ ਹਮੇਸ਼ਾ ਤੋਂ ਇਸ ਪਰਿਵਾਰ ਦੇ ਨਾਲ ਖੜੇ ਆ ਔਰ ਤੁਹਾਨੂੰ ਸਾਰਿਆਂ ਨੂੰ ਵੀ ਅਪੀਲ ਕਰਦਾ ਜਿਹੜਾ ਹੱਕ ਸੱਚ ਲਈ ਇਨਸਾਨੀਅਤ ਲਈ ਕੁਝ ਕਰਦਾ ਸਾਰੇ ਉਹਨੂੰ ਸਪੋਰਟ ਕਰਿਆ ਕਰੋ ਤੇ ਜਲੇਬੜਾ ਸਾਥ ਕੀ ਕਹਿਣਾ ਚਾਹੋਗੇ ਤੁਸੀਂ ਚੜ੍ਹਦੀ ਕਲਾ ਹੈ ਔਰ ਨਵਦੀਪ ਵੀ ਚੜ੍ਹਦੀ ਕਲਾ ਮਾਇਆ ਕੋਈ ਡਰਨੇ ਵਾਲੀ ਤੋਂ ਬਾਤ ਹੀ ਨਹੀਂ ਹੈ ਔਰ ਇਹ ਫਿਰ ਮੈਂ ਕਹਿਣਾ ਚਾਹੂੰ ਸਾਰੇ ਨੌਜਵਾਨਾਂ ਨੂੰ ਸਹਿਦ ਫਿਰ ਸਰਕਾਰ ਤੁਹਾਨੂੰ ਡਰਾਉਣੇ ਦੀ ਕੋਸ਼ਿਸ਼ ਕਰੇਗੀ ਪਰ ਆਪਾਂ ਨੇ ਡਰਨਾ ਨਹੀਂ ਹੈ ਹੌਸਲੇ ਗੈ 17 ਆ 18 ਤਰੀਕ ਨੂੰ ਅੰਮ੍ਰਾਲਾ 17 ਨੂੰ ਆਣਾ ਆ ਅਨਾਜ ਮੰਡੀ ਮੇ ਇਕੱਠ ਕਰਨਾ ਆ ਫਿਰ ਆਪਾਂ ਨੇ ਐਸਪੀ ਦਫਤਰ ਜਾਣਾ ਆ ਫਿਰ ਉਹੀ ਰਾਤ ਰਹਿਣਾ ਆ ਅਗਲਾ ਫਿਰ ਸਾਰਾ ਦਿਨ ਆ ਫਿਰ ਸਾਰੀ ਰਾਤ ਆ ਇਸ ਆਪਾਂ ਐਨ ਹੁਮਾ ਮੇਗਾ ਵਹਾਂ ਜਾਣਾ ਆ ਔਰ ਆਪਾਂ ਨੇ ਸਪੋਰਟ ਕਰਨਾ ਆ ਕੋਈ ਦਿੱਕਤ ਨਹੀਂ ਹੈ ਨਬਦੀਪ ਵਾਲੀ ਆ ਜਾਗਾ ਨਬਦੀਪ ਆਪਾਂ ਨੇ ਉਹ ਵੀ ਲੜਾਈ ਲੜਨੀ ਆ ਜਉਣ ਫੇ ਨੌਜਵਾਨ ਮਾਰੇ ਯਹਾਂ ਆਪਣੀ ਅੱਖਾਂ ਗਵਹਿਗੇ ਆਪਣੀ ਬਹਾਂ ਗਵਹਿਗੇ ਔਰ ਜੰਨਤ ਤੱਕ ਦੇਗੇ ਆਪਣਾ ਲੜਾਈ ਉਹ ਵੀ ਲੜਨੀ ਆ ਚੜ੍ਹਦੀ ਕਲਾ ਮਾ ਆ ਪਹਿਲਾਂ ਵੀ ਚੜ੍ਹਦੀ ਕਲਾ ਵੇ ਅੱਗਾ ਵੀ ਚੜ੍ਹਦੀ ਕਲਾ ਵਾਂ ਰਹੇ ਦੇਖੋ ਜੀ ਤੁਸੀਂ ਇਹਨਾਂ ਦੇ ਹੌਸਲੇ ਬਿਲਕੁਲ ਬਲੰਦ ਨੇ ਔਰ ਜਿਨੇ ਵੀ ਇਨਸਾਨੀਅਤ ਲਈ ਕਿਸਾਨੇ ਲਈ ਜਿਨੇ ਕੋਈ ਵੀ ਪ੍ਰੋਬਲਮ ਹੈ ਪਰਿਵਾਰ ਨੂੰ ਆਪਾਂ ਸਾਰੇ ਉਹਨਾਂ ਦੇ ਨਾਲ ਖੜੇ ਆਂ ਟੀਜੀ ਕੀ ਕਹਿਣਾ ਚਾਹੋਗੇ ਤੁਸੀਂ ਅਣੀ ਮਾਤਾ ਜੀ ਬਹੁਤ ਜੀ ਦਾ ਖਾਲਸਾ ਸਹੀ ਇਹ ਤਾਂ ਹਾਰੇ ਸਾਰੇ ਇਕੱਠੇ ਹੋ ਕੇ ਆਏ ਉਸ طرف ਵੀ ਬਰਾਬਰ ਹਾਂਜੀ ਉੱਧਰ ਕੈਮਰਾ ਤੇ ਕੈਦ ਮਾਤਾ ਜੀ ਸਾਡੇ ਇੱਕ ਬਹੁਤ ਹੀ ਅੱਛੀ ਰੂਹ ਜਿਨ੍ਹਾਂ ਨੂੰ ਮਿਲ ਕੇ ਬੜਾ ਸਕੂਨ ਸਾਨੂੰ ਮਿਲ ਰਿਹਾ ਆਪਾਂ ਤਾਂ ਹਮੇਸ਼ਾ ਮਿਲਦੇ ਰਹਿੰਦੇ ਆਂ ਔਰ ਇਹ ਪਰਿਵਾਰ ਚੜ੍ਹਦੀ ਕਲਾ ਤੇ ਸਾਰੇ 17 18 ਤਰੀਕ ਨੂੰ ਨਵਦੀਪ ਵੀਰੇ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਲਈ ਘੁੰਮ ਹਮਾਕੇ ਪਹੁੰਚੋ ਥੈਂਕ ਯੂ ਸੋ ਮਚ ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕਾ ਹੈ ਉर्जा-ਪੁਰਜਾ ਕਟਮਰੇ ਕਭੂ ਨਾ ਛਾੜਿਆ ਕੇ ਹੱਕ ਅਤੇ ਸੱਚ ਲਈ ਲੜਨ ਵਾਲੇ ਸੂਰਮਿਆਂ ਦੇ ਘਰੇ ਮੈਂ ਬੈਠਾ ਨਵਦੀਪ ਸਾਡਾ వాటర్ ਕੈਨਨ ਵਾਲਾ ਜਿਹਦੇ ਚ ਭਗਤ ਸਿੰਘ ਦੀ ਸਾਨੂੰ ਚਲਕ ਪੈਂਦੀ ਹੈ ਜਿਨ੍ਹਾਂ ਨੇ ਕਿਸਾਨੀ ਲਈ ਆਪਣੀ ਜਾਨ ਤੱਕ दात ਲਾਤੀ 2 ਮਹੀਨੇ ਤੋਂ ਜਿਨ੍ਹਾਂ ਨੂੰ ਸਰਕਾਰਾਂ ਨੇ ਜੇਲ੍ਹ ਦੇ ਵਿੱਚ ਪਾ ਕੇ ਰੱਖਿਆ ਹੋਇਆ ਮੈਂ ਉਸ ਪਰਿਵਾਰ ਦੇ ਵਿੱਚ ਬੈਠਾ ਇਹ ਉਹ ਕੁੱਖ ਹੈ ਜਿਨੇ ਉਹਨਾਂ ਨੂੰ ਸੂਰਮਿਆਂ ਨੂੰ ਜਨਮ ਦਿੱਤਾ ਹੈ ਆਂਟੀ ਜੀ ਉਹਨਾਂ ਦੇ ਘਰੇ ਬੈਠਾ ਨਰਦੀਪ ਉਹਨਾਂ ਦੇ ਇੱਧਰ ਉਹਨਾਂ ਦੇ ਫਾਦਰ ਸਾਹਿਬ ਜੈ ਸਿੰਘ ਜਲਵੇੜਾ ਜੀ ਜਲਵੇੜੇ ਫਿਰਦੇ ਵਿੱਚ ਆਪਾਂ ਬਾਲੇ ਦੇ ਅੰਦਰ ਬੈਠੇ ਆ ਤੇ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਔਰ ਆਪਾਂ ਸਪੋਰਟ ਕਰਨ ਆਏ ਆ ਕਿਉਂਕਿ ਨਰਦੀਪ ਵੀਰਾ ਜੇਲ੍ਹ ਦੇ ਵਿੱਚ ਹੈ ਉਹਨਾਂ ਨੂੰ ਛਡਾਉਣ ਦੇ ਲਈ 17 ਅਤੇ 18 ਤਰੀਕ ਨੂੰ ਅੰਬਾਲੇ ਦੀ ਅਨਾਜ ਮੰਡੀ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਹੈ ਸਾਰੇ ਹੁੰਮਾਕੇ ਪਹੁੰਚੋ ਔਰ ਸਭ ਤੋਂ ਵੱਡੀ ਗੱਲ ਹੈ ਇਹਨਾਂ ਦੇ ਹੌਸਲੇ ਬੁਲੰਦ ਹੈ ਚੜਦੀ ਕਲਾ ਚ ਨੇ ਬੜੀ ਖੁਸ਼ੀ ਹੱਤੀ ਹੋ ਰਹੀ ਆ ਆਪਾਂ ਹਮੇਸ਼ਾ ਤੋਂ ਇਸ ਪਰਿਵਾਰ ਦੇ ਨਾਲ ਖੜੇ ਆ ਔਰ ਤੁਹਾਨੂੰ ਸਾਰਿਆਂ ਨੂੰ ਵੀ ਅਪੀਲ ਕਰਦਾ ਜਿਹੜਾ ਹੱਕ ਸੱਚ ਲਈ ਇਨਸਾਨੀਅਤ ਲਈ ਕੁਝ ਕਰਦਾ ਸਾਰੇ ਉਹਨੂੰ ਸਪੋਰਟ ਕਰਿਆ ਕਰੋ ਤੇ ਜਲੇਬੇੜਾ ਸਾਥ ਕੀ ਕਹਿਣਾ ਚਾਹੋਗੇ ਤੁਸੀਂ ਚੜਦੀ ਕਲਾ ਹੈ ਔਰ ਨਵਦੀਪ ਵੀ ਚੜਦੀ ਕਲਾ ਆਇਆ ਕੋਈ ਡਰਨੇ ਵਾਲੀ ਤੋਂ ਬਾਤ ਹੀ ਨਹੀਂ ਹੈ ਔਰ ਇਹ ਫਿਰ ਮੈਂ ਕਹਿਣਾ ਚਾਹਉ ਸਾਰੇ ਨੌਜਵਾਨਾਂ ਨੂੰ ਸਾਇਦ ਫਿਰ ਸਰਕਾਰ ਤੁਹਾਨੂੰ ਡਰਾਉਣੇ ਦੀ ਕੋਸ਼ਿਸ਼ ਕਰੇਗੀ ਅਰ ਆਪਾਂ ਨੇ ਡਰਨਾ ਨਹੀਂ ਹੈ ਹੌਸਲੇ ਗੈਲ 17 ਅ 18 ਤਰੀਕ ਨੂੰ ਅੰਮ੍ਰਾਲਾ 17 ਨੂੰ ਆਣਾ ਆ ਅਨਾਜ ਮੰਡੀ ਮੇਂ ਇਕੱਠ ਕਰਨਾ ਆ ਫਿਰ ਆਪਾਂ ਨੇ ਐਸਪੀ ਦਫਤਰ ਜਾਣਾ ਆ ਫਿਰ ਉਹੀ ਰਾਤ ਰਹਿਣਾ ਆ ਅਗਲਾ ਫਿਰ ਸਾਰਾ ਦਿਨ ਆ ਫਿਰ ਸਾਰੀ ਰਾਤ ਆ ਇਸ ਆਪਾਂ ਐਨ ਹੁਮਾ ਮੇਗਾ ਵਹਾਂ ਜਾਣਾ ਆ ਔਰ ਆਪਨਾ ਸਪੋਰਟ ਕਰਨਾ ਆ ਕੋਈ ਦਿੱਕਤ ਨਹੀਂ ਹੈ ਨਵਦੀਪ ਵਾਲੀ ਆ ਜਾਗਾ ਨਵਦੀਪ ਆਪਾਂ ਨੇ ਉਹ ਵੀ ਲੜਾਈ ਲੜਨੀ ਆ ਜੋਨਫੇ ਨੌਜਵਾਨ ਮਾਰੇ ਯਹਾਂ ਆਪਣੀ ਅੱਖਾਂ ਗੋਹੇਗੇ ਆਪਣੀ ਬਾਂਹਾਂ ਗੋਹੇਗੇ ਔਰ ਜੰਨਤ ਤੱਕ ਦੇਗੇ ਆਪਣਾ ਲੜਾਈ ਉਹ ਵੀ ਲੜਨੀ ਆ ਚੜ੍ਹਦੀ ਕਲਾ ਮਿਆਂ ਪਹਿਲਾਂ ਵੀ ਚੜ੍ਹਦੀ ਕਲਾ ਵੇ ਅੱਗਾ ਵੀ ਚੜ੍ਹਦੀ ਕਲਾ ਵਾਂਗੇ ਦੇਖੋ ਜੀ ਤੁਸੀਂ ਇਹਨਾਂ ਦੇ ਹੌਸਲੇ ਬਿਲਕੁਲ ਬਲੰਦ ਨੇ ਔਰ ਜਿਨੇ ਵੀ ਇਨਸਾਨੀਅਤ ਲਈ ਕਿਸਾਨੇ ਲਈ ਜਿਨ ਨੂੰ ਕੋਈ ਵੀ ਪ੍ਰੋਬਲਮ ਹੈ ਪਰਿਵਾਰ ਨੂੰ ਆਪਾਂ ਸਾਰੇ ਉਹਨਾਂ ਦੇ ਨਾਲ ਖੜੇ ਆਂ ਟੀਜੀ ਕੀ ਕਹਿਣਾ ਚਾਹੋਗੇ ਤੁਸੀਂ ਅਨੀ ਮਾਤਾ ਜੀ ਬਹੁਤ ਜੀ ਦਾ ਖਾਸਾ ਤੁਸੀਂ ਇਹ ਹੀ ਕਹਾ ਦੇ ਸਾਰੇ ਇਕੱਠੇ ਹੋ ਕੇ ਇਸ ਤਰ੍ਹਾਂ ਕੀ ਬਣਾਓ ਹਾਂਜੀ ਉੱਧਰ ਕੈਮਰਾ ਤੇ ਕੈਦ ਮਾਤਾ ਜੀ ਸਾਡੇ ਇੱਕ ਬਹੁਤ ਹੀ ਅੱਛੀ ਰੂਹ ਜਿਹਨਾਂ ਨੂੰ ਮਿਲ ਕੇ ਬੜਾ ਸਕੂਨ ਸਾਨੂੰ ਮਿਲ ਰਿਹਾ ਆਪਾਂ ਤਾਂ ਹਮੇਸ਼ਾ ਮਿਲਦੇ ਰਹਿੰਦੇ ਆ ਔਰ ਇਹ ਪਰਿਵਾਰ ਚਾਰਦੀ ਕਲਾ ਤੇ ਸਾਰੇ 17 18 ਤਰੀਕ ਨੂੰ ਨਵਦੀਪ ਵੀਰੇ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਲਈ ਘੁੰਮਹਾ ਕੇ ਪਹੁੰਚੋ ਥੈਂਕ ਯੂ ਸੋ